ਤੁਸੀਂ ਪੰਜਾਬ 'ਚ ਦੇਖ ਸਕਦੇ ਹੋ, ਜਿਹੜੇ ਕਿਸਾਨਾਂ ਦਾ ਮੁੱਦਾ ਹੈ ਉਹ ਹਮੇਸ਼ਾ ਹੀ ਕੇਂਦਰ ਦੇ ਵਿਰੁੱਧ ਚੱਲਦਾ ਰਹਿੰਦਾ ਵੀ ਕੇਂਦਰ ਸਾਡੀ ਸੁਣ ਸੁਣਵਾਈ ਨਹੀਂ ਕਰਦੀ।
ਦੋ
ਤੇ ਹੁਣ ਲੱਗਦਾ ਵੀ ਇਸ ਚੀਜ਼ ਨੂੰ ਦੇਖਦੇ ਹੋਏ ਪੰਜਾਬ ਦੇ ਪੰਜਾਬ 'ਚ ਜਿਹੜੀ ਆ ਬੀਜੇਪੀ ਦੀ ਸਰਕਾਰ ਆ, ਉਹ ਕਿੱਦਾਂ ਬਣ ਪਾਊਗੀ?
ਸਰ ਦੇਖੀਏ, ਕਿਸਾਨ ਜਿਹੜੇ ਤਾਂ ਓਰੀਜਨਲ ਕਿਸਾਨ ਉਹ ਤਾਂ ਸਾਰੀ ਗੱਲ ਨੂੰ ਸਮਝਦੇ ਆ।
ਨਹੀਂ, ਓਰੀਜਨਲ ਤੁਸੀਂ ਓਰੀਜਨਲ ਕਹਿ ਰਹੇ ਹੋ, ਇੱਕ ਫੇਕ ਕਹਿ ਰਹੇ ਹੋ।
ਤੇ ਉਹ ਸੁਣੀਏ, ਉਸ ਪ੍ਰਸਤ ਤਰ੍ਹਾਂ ਦੇ ਲੋਕ ਵੀ ਘੁੰਮ ਰਹੇ ਆ ਵਿੱਚ।
ਹਾਂਜੀ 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 ਹਾਂਜੀ।
ਜਿਹੜਾ ਕਿਸਾਨ ਹੈ, ਜਿਹੜਾ ਕਿਸਾਨੀ ਕਰ ਰਿਹਾ, ਖੇਤਾਂ 'ਚ ਕੰਮ ਕਰ ਰਿਹਾ, ਚਾਹੇ ਉਹ ਛੋਟਾ ਹੈ, ਚਾਹੇ ਵਿੱਘੇ ਵਾਲਾ ਹੈ, ਚਾਹੇ ਚਾਰ ਵਿੱਘੇ ਵਾਲਾ, ਚਾਹੇ ਚਾਲੀ ਕਿੱਲੇ ਵਾਲਾ,
ਜੀ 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 ਜੀ
ਉਹ ਜਿਹੜਾ ਵੀ ਹੈ ਉਹ ਆਪਣੇ ਕੰਮ ਤੋਂ ਉਹਨੂੰ ਵੇਲ ਨਹੀਂ ਹੈ, ਠੀਕ ਹੈ।
ਜੀ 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 ਜੀ
ਉਹਨਾਂ ਨੂੰ ਕੇਂਦਰ ਸਰਕਾਰ ਤੋਂ ਹਰ ਤਰ੍ਹਾਂ ਦੀ ਸਹਾਇਤਾ, ਹਰ ਤਰ੍ਹਾਂ ਦੇ ਲੋਨ, ਹਰ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਐਮ ਐਸ ਐਮ ਪੀ, ਜਿਹੜੀਆਂ ਫਸਲ ਮਿਲ ਰਹੀ ਹੈ, ਜਿਹੜੀਆਂ ਫਸਲਾਂ ਹੋ ਹੀ ਨਹੀਂ ਰਹੀਆਂ ਉਹਨਾਂ ਤੇ ਇਹ ਮੰਗ ਰਹੇ ਹੈ। ਪਹਿਲੇ ਫਸਲਾਂ ਤਾਂ ਉਗਾਓ, ਮਿਲ ਜੇਗੀ। ਕਿਉਂਕਿ ਸਾਡੀ ਪਾਰਟੀ ਕਿਸਾਨ ਵਿਰੋਧੀ ਨਹੀਂ ਹੈ,
ਜੀ ਜੀ ਜੀ
ਕਿਸਾਨ ਦੇ ਪੱਖੀ ਹੈ। ਮੋਦੀ ਸਾਹਿਬ ਪੰਜਾਬ ਦੇ ਪੱਖੀ ਨੇ, ਪੰਜਾਬ ਵਾਸਤੇ ਹਮੇਸ਼ਾ ਅੱਛਾ ਸੋਚਦੇ ਹੈ।
ਜੀ
ਜਦ ਕਿ ਹੋਰ ਜਿਹੜੀਆਂ ਸਟੇਟਾਂ ਉਹ ਇਸ ਗੱਲ ਤੇ ਇਤਰਾਜ਼ ਕਰਦੀ ਕਿ ਮੋਦੀ ਜੀ ਦਾ ਪੰਜਾਬ ਦੇ ਨਾਲ ਪਿਆਰ ਕਿਉਂ ਹੈ।
ਜੀ
ਮੋਦੀ ਜੀ ਇੱਥੇ ਕਈ ਸਾਲ ਸਾਡੇ ਇੱਥੇ ਪ੍ਰਚਾਰਕ ਰਹੇ ਪੰਜਾਬ ਦੇ, ਤੇ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਦਿਲ ਤੋਂ ਜਾਣਿਆ, ਪੰਜਾਬ ਦੇ ਲੋਕਾਂ ਨੂੰ ਸਮਝਿਆ ਕਿ ਇਮੋਸ਼ਨਲ ਲੋਕ ਨੇ ਇਹ ਜਿਹੜੇ ਆ, ਦਿਲ ਨਾਲ ਚੱਲਦੇ ਆ।
ਜੀ ਜੀ
ਤੇ ਮੋਦੀ ਜੀ ਉਹ ਉਸ ਵਾਤਾਵਰਨ ਨੂੰ ਠੀਕ ਕਰਨ ਵਾਸਤੇ ਲੱਗੇ ਹੋਏ ਆ।
ਜੀ
ਕਿਸਾਨਾਂ ਨਾਲ ਵੀ ਸਾਡੇ ਜੋ ਵੀ ਉਹਨਾਂ ਦੇ ਮਨ ਦੇ ਕੋਈ ਜਿਹੜੇ ਫਰਕ ਨੇ ਬਹੁਤ ਜਲਦੀ ਹੀ ਕੱਢੇ ਜਾਣਗੇ। ਉਹਦੇ ਵਿੱਚ ਪਾਰਟੀ ਕਾਰਜਰਤ ਹੈ, ਜੋ ਫਰਕ ਹੈ ਉਹ ਹਮੇਸ਼ਾ ਕੱਢਿਆ ਜਾਏਗਾ। ਇਹ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਹਮੇਸ਼ਾ ਨਾਰਾਜ਼ ਹੀ ਰਹਿਣ ਦੇਣਾ, ਉਹ ਨਾਰਾਜ਼ਗੀਆਂ ਸਾਡੇ ਲਈ।
ਜੀ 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 ਖੰਨਾ ਸਾਹਿਬ, ਇੱਕ ਆਪਾਂ ਗੱਲ ਕਰਦੇ ਹਾਂ, ਹੁਣ ਜਿਹੜੇ ਅਮਰੀਕਾ ਵੱਲੋਂ ਭਾਰਤੀ ਜਿਹੜੇ ਭੇਜੇ ਗਏ ਆ ਵਾਪਸੀ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਜਿਹੜੇ ਇੱਕ ਸੌ ਚਾਰ ਆਏ ਆ, ਕਈ ਕਹਿੰਦੇ ਆਪਾਂ ਕਰਜ਼ਾ ਚੱਕ ਗਏ ਆ, ਕਈਆਂ ਨੇ ਏਜੰਟਾਂ ਨੇ ਫਰੋਡ ਕੀਤਾ, ਇਸ ਬਾਰੇ ਤੁਹਾਡਾ ਕੀ ਕਹਿਣਾ?
ਸਰ ਦੇਖੀਏ, ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਇੰਟਰਨੈਸ਼ਨਲ ਗੌਰਮੈਂਟ ਦੇ ਜੋ ਰੂਲਸ ਨੇ ਉਹਦੇ ਬਾਰੇ ਮੈਨੂੰ ਗਿਆਨ ਥੋੜ੍ਹਾ ਘੱਟ ਹੈ। ਪਰ ਜਿਹੜੇ ਸਾਡੇ ਪੰਜਾਬ ਦੇ ਵਿੱਚ ਆਪਾਂ ਕਿਸੇ ਵੀ ਸ਼ਹਿਰ 'ਚ ਚਲੇ ਜਾਈਏ, ਜਿਹੜੇ ਗਲੀ ਮੁਹੱਲੇ ਚਲੇ ਜਾਈਏ, ਉੱਥੇ ਪੰਜਾਹ ਪੰਜਾਹ ਸੌ ਸੌ ਏਜੰਟ ਬੈਠਾ ਹੈ ਜਿਹੜਾ ਧੋਖਾਧੜੀ ਨਾਲ ਪੈਸੇ ਲੈ ਕੇ ਇਹਨਾਂ ਨੂੰ ਇੰਨੀ ਮੁਸ਼ਕਲ ਨਾਲ ਕਈ ਸਟੇਟਾਂ 'ਚੋਂ ਧੱਕੇ ਖਾ ਕੇ, ਕਈ ਕੰਟਰੀਆਂ 'ਚੋਂ ਧੱਕੇ ਖਾ ਕੇ ਲੋਕ ਉੱਥੇ ਇਲੀਗਲ ਤੌਰ 'ਤੇ ਪਹੁੰਚਦੇ ਨੇ, ਪਾਸਪੋਰਟ ਪਾੜ ਦਿੰਦੇ ਆ, ਫਿਰ ਵੀ ਇਹਨਾਂ ਦੇ ਉੱਤੇ ਜਾ ਕੇ ਜ਼ਮਾਨਤਾਂ ਕਰਾ ਕੇ ਲੋਕ ਰਹਿੰਦੇ ਆ।
ਜੀ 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 ਜੀ
ਜਦ ਕਿ ਬਾਹਰਲੇ ਮੁਲਕਾਂ ਦੇ ਵਿੱਚ ਕੋਈ ਇੰਨਾ ਕੰਮ ਨਹੀਂ ਹੈ, ਬੇਰੋਜ਼ਗਾਰੀ ਹੈ, ਇੱਕ ਕਮਰੇ ਚੌਦਾਂ ਚੌਦਾਂ ਬੱਚੇ ਸੌਂਦੇ ਆ।
ਜੀ
ਮੈਂ ਵੀਹ ਵਾਰੀ ਜਾ ਕੇ ਆਇਆ, ਕੰਮ ਇਹਨਾਂ ਕੋਲ ਹੈ ਨਹੀਂ।
ਜੀ ਜੀ
ਔਰ ਇਲੀਗਲ ਸਾਡੇ ਹੀ ਹਿੰਦੁਸਤਾਨੀ ਲੋਕ ਜਿਹੜੇ ਉਹਨਾਂ ਨੂੰ ਇਲੀਗਲ ਤੌਰ ਤੇ ਆਪਣੇ ਘਰਾਂ 'ਚ ਰੱਖਦੇ ਜਾਂ ਆਪਣੇ ਕੰਮਾਂ ਤੇ ਰੱਖਦੇ।
ਖੰਨਾ ਸਾਹਿਬ, ਜਿਹੜੇ ਆ ਬਾਹਰ ਜਾਂਦੇ, ਇਹਨਾਂ ਨੂੰ ਪੰਜਾਬ 'ਚ ਕੰਮ ਕਿਉਂ ਨਹੀਂ ਕਰਨ ਨੂੰ ਮਿਲਦਾ? ਇਹ ਬਾਹਰ ਜਾਣਾ ਕਿਉਂ ਪ੍ਰੈਫਰ ਕਰਦੇ ਆ?
ਸਰ ਜੋ ਕੰਮ ਇਹ ਬਾਹਰ ਜਾ ਕੇ ਕਰਦੇ ਆ ਉਹ ਪੰਜਾਬ 'ਚ ਕਰਨ ਤੇ ਕਦੇ ਭੁੱਖੇ ਨਹੀਂ ਮਰ ਸਕਦੇ। ਤੁਸੀਂ ਇੱਕ ਗੱਲ ਦੇਖੋ, ਬੜੀ ਮੋਟੀ ਮੋਟੀ ਜਿਹੀ ਗੱਲ ਹੈ, ਬਿਲਕੁਲ ਸਿੰਪਲ ਫਾਰਮੂਲਾ।
ਹਾਂਜੀ
ਉਹ ਕਹਿੰਦਾ ਪੰਜਾਹ ਲੱਖ ਰੁਪਇਆ ਲਗਾ ਕੇ ਜਾ ਰਿਹਾ, ਸੱਠ ਲੱਖ ਰੁਪਏ ਲਗਾ ਕੇ ਜਾ ਰਿਹਾ, ਰਾਈਟ।
ਜੀ।
ਉਸ ਤੋਂ ਬਾਅਦ ਜਾਨ ਜੋਖਿਮ 'ਚ ਡਾਲ ਕੇ ਜਾ ਰਿਹਾ, ਉਸ ਤੋਂ ਬਾਅਦ ਪਰਿਵਾਰ ਤੋਂ ਦੂਰ ਜੋੜ ਕੇ ਜਾ ਰਿਹਾ। ਮੈਂ ਕੁਛ ਵੀ ਨਹੀਂ ਕਹਿ ਰਿਹਾ। ਇੱਕ ਸੱਠ ਲੱਖ ਰੁਪਏ ਨੂੰ ਚੁੱਕ ਕੇ ਉਸੇ ਨੂੰ ਬੈਂਕ 'ਚ ਰੱਖ ਦੇ,
ਜੀ ਜੀ ਜੀ।
ਠੀਕ ਹੈ ਭਾਈ ਸਾਹਿਬ, ਉਸ ਸੱਠ ਲੱਖ ਰੁਪਏ ਤੇ ਅੱਜ ਤੁਹਾਨੂੰ ਦੇਖੋ ਤੇ ਵਿਆਜ ਕਿੰਨਾ, ਸੱਤ ਤੋਂ ਅੱਠ ਪਰਸੈਂਟ ਬੈਂਕਾਂ ਦਾ ਵਿਆਜ ਹੋ ਗਿਆ ਜੀ ਸੇਵਿੰਗ ਦਾ, ਤੇ ਐਫ ਡੀ ਦੇ ਉੱਤੇ ਸਾਢੇ ਅੱਠ ਪਰਸੈਂਟ ਵਿਆਜ ਹੈ।
ਜੀ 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 ਜੀ
ਕੋਈ ਵੀ ਕੰਮ ਨਾ ਕਰਨ, ਆਪਣੀ ਘਰੇਲੂ ਕੰਮ ਕਰਨ, ਆਪਣੀ ਖੇਤੀ ਕਰਨ ਜਾਂ ਜਿਹੜਾ ਮਰਜ਼ੀ ਛੋਟਾ ਮੋਟਾ ਰੋਜ਼ਗਾਰ, ਉੱਥੇ ਜਾ ਕੇ ਵੀ ਤਾਂ ਗਿਆਰਾਂ ਤੋਂ ਬਾਰਾਂ ਰੁਪਏ ਵਾਲੀ ਘੰਟੇ ਵਾਲੀ ਨੌਕਰੀ ਕਰਦੇ ਆ ਸਭ ਤੋਂ ਨੀਚਲੇ ਸਤਰ।
ਜੀ
ਜਦ ਉੱਥੇ ਜਾ ਕੇ ਇਹ ਲੋਕ ਘਟੀਆ ਨੀਚਲੇ ਸਤਰ ਦਾ ਕੰਮ ਕਰ ਸਕਦੇ ਤੇ ਆਪਣੇ ਮੁਲਕ 'ਚ ਸ਼ਰਮ ਕਿਸ ਚੀਜ਼ ਦੀ?
ਜੀ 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 ਜੀ।
ਠੀਕ ਹੈ ਨਾ ਜੀ। ਸੱਠ ਲੱਖ ਰੁਪਈਆ ਅਗਲਾ ਬੈਂਕ 'ਚ ਪਾਵੇ, ਵਿਆਜ ਖਾਵੇ, ਵਿਆਜ ਨਾਲ ਆਪਣਾ ਘਰ ਚਲਾਵੇ।
ਜੀ ਜੀ
ਮੈਂ ਨਹੀਂ ਕਹਿੰਦਾ ਕਿਤੇ ਹੋਰ ਵਿਆਜ ਦੇਵੇ, ਜਦ ਕਿ ਮਾਰਕੀਟ 'ਚ ਵਿਆਜ ਤੇ ਰੁਪਈਆ ਇੱਕ ਪਰਸੈਂਟ ਤੇ ਆਮ ਮੰਡੀਆਂ 'ਚ ਚੱਲਦਾ।
ਠੀਕ ਹੈ ਜੀ।
ਠੀਕ ਹੈ ਨਾ, ਬਾਰਾਂ ਪਰਸੈਂਟ ਤੇ। ਤੇ ਬੈਂਕ ਅੱਜ ਤੁਹਾਨੂੰ ਬੈਂਕ ਕੀ ਸਾਡਾ ਸਿਕਿਉਰਡ ਮਨੀ ਹੰਡਰਡ ਪਰਸੈਂਟ, ਸੱਤ ਐਫ ਡੀਆਂ ਤੇ ਸਾਢੇ ਅੱਠ ਅੱਠ ਪਰਸੈਂਟ ਰੁਪਈਏ ਮਿਲ ਰਹੇ ਨੇ, ਸੇਵਿੰਗ ਤੇ ਸਾਢੇ ਸੱਤ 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 ਪਰਸੈਂਟ ਰੁਪਈਆ ਏ you bank ਵਰਗੇ ਦੇ ਰਹੇ ਨੇ। ਤੇ ਆਪਾਂ ਨੂੰ ਇਹਦਾ ਫਾਇਦਾ ਚੁੱਕਣਾ ਚਾਹੀਦਾ।
ਜੀ ਜੀ
ਆਪਾਂ ਦੇਖੋ, ਮੇਰੇ ਬੱਚੇ ਬਾਹਰ ਹੈ, ਮੈਨੂੰ ਪਤਾ ਹੈ ਕਿ ਉੱਥੇ ਕਿੰਨੀ ਔਖੀ ਹੈ ਕੰਮ।
ਜੀ।
ਠੀਕ ਹੈ ਨਾ ਜੀ। ਜੇ ਵੀ ਮੇਰੇ ਬੱਚਿਆਂ ਨੇ ਉੱਥੇ ਪੜ੍ਹੇ ਆ, ਦੋ ਦੋ ਮਾਸਟਰਸ ਕੀਤੀਆਂ, ਉਸ ਤੋਂ ਬਾਅਦ ਮੇਰੀ ਇੱਕ ਬੱਚੀ ਉੱਥੇ ਸਿਟੀਜ਼ਨ ਹੈ, ਉਹਨਾਂ ਕੋਲ ਵੀ ਕੰਮ ਨਹੀਂ ਹੈ, ਉਹ ਵੀ ਵਿਹਲੇ ਨੇ।
ਜੀ ਜੀ। ਫਿਰ ਤੁਸੀਂ ਜੇ ਅਗਰ ਉਹ ਵਿਹਲੇ ਨੇ, ਫਿਰ ਤੁਸੀਂ ਉਹਨਾਂ ਨੂੰ ਪੰਜਾਬ 'ਚ ਕਿਉਂ ਨਹੀਂ ਬੁਲਾਉਂਦੇ?
ਲੋਕੀ ਇੱਥੇ ਤੇ ਸਮਝਦੇ ਨਹੀਂ।
ਪੰਜਾਬ 'ਚ ਕਿਉਂ ਨਹੀਂ ਕੰਮ ਕਰਵਾਉਂਦੇ? ਤੁਹਾਡੇ ਆਪਣੇ ਬੱਚੇ ਬਾਹਰ ਨੇ।
ਆਏ ਪਏ ਹੈ, ਆਏ ਆਏ ਹੋਏ ਹੈ, ਪਿਛਲੇ ਛੇ ਮਹੀਨੇ ਤੋਂ ਮੇਰੇ ਕੋਲ ਹੀ ਹੈ, ਇੱਥੇ ਪਹੁੰਚੇ ਹੋਏ ਹੈ, ਉੱਥੇ ਦੇ ਸਿਟੀਜ਼ਨ ਹੈ, ਫਿਰ ਵੀ ਆਏ ਹੋਏ ਹੈ, ਮੇਰੇ ਕੋਲ ਹੈ।
ਜੀ। ਜੀ। ਉੱਥੇ ਭੁੱਖਮਰੀ ਜ਼ਿਆਦਾ ਜੀ, ਤੁਹਾਡੇ ਕਹਿਣ ਦਾ ਮਤਲਬ?
ਭੁੱਖਮਰੀ ਕੰਮ ਹੀ ਨਹੀਂ ਹੈ ਉੱਥੇ।
ਜੀ
ਲੋਕਲ ਜਿਹੜਾ ਲੋਕਲ ਜਿਹੜਾ ਜਮਾਂਦਰੂ, ਜਿਹਨੂੰ ਲਾਲ ਗੋਰਾ ਕਹਿੰਦੇ ਆਪਾਂ, ਉਹ ਤੜਪ ਰਿਹਾ।
ਜੀ ਜੀ ਜੀ
ਉਹ ਹਫ਼ਤੇ ਬਾਅਦ ਉਹਦੀ ਪੈਂਟ ਖਾਲੀ ਹੁੰਦੀ ਹੈ, ਕਾਫੀ ਜੋਗੇ ਪੈਸੇ ਨਹੀਂ ਹੁੰਦੇ।
ਜੀ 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 ਜੀ
ਕੰਮ ਨਹੀਂ ਹੈ ਭਾਈ ਸਾਹਿਬ ਉੱਥੇ। ਤੁਸੀਂ ਜਿੰਨੀ ਛੋਟੀ ਕੰਪਨੀਆਂ, ਚਾਹੇ ਉਹ ਸਟਾਰਬਕਸ ਹੈ, ਚਾਹੇ ਹੋਰ ਉੱਥੇ ਡੋਨਾਲਡਸ ਹੈ, ਜਿੱਥੇ ਵੀ ਇਹ ਸਾਰੇ ਬਾਰਾਂ ਤੇਰਾਂ ਰੁਪਏ ਘੰਟੇ ਵਾਲੀ ਨੌਕਰੀਆਂ ਆਪਣੇ ਪੰਜਾਬੀ ਕਰ ਰਹੇ ਨੇ ਉੱਥੇ, ਸਾਡੇ ਇੰਡੀਅਨਸ ਹੀ ਕਰ ਰਹੇ ਆ ਸਾਰੇ ਉੱਥੇ, ਇਹੀ ਮਿਲਣਗੇ ਤੁਹਾਨੂੰ।
ਜੀ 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 ਜੀ
ਕੰਮ ਨਹੀਂ ਹੈ ਭਾਈ ਸਾਹਿਬ ਉੱਥੇ, ਬਹੁਤ ਬੁਰਾ ਹਾਲ ਹੈ। ਬੜੇ ਗਲਤ ਗਲਤ ਕੰਮ ਕਰਨੇ ਬੱਚਿਆਂ ਨੂੰ ਪੈਂਦੇ ਆ ਉੱਥੇ, ਮਜਬੂਰੀ ਸਮਝ ਕੇ, ਸ਼ੌਕ ਸਮਝ ਕੇ ਚਲੇ ਜਾਂਦੇ ਆ, ਪਰ ਹੈ ਨਹੀਂ ਉੱਥੇ ਕੁਝ ਵੀ ਭਾਜੀ।
ਜੀ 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 ਜੀ
ਲੋਕਾਂ ਨੂੰ ਸਮਝ ਆ ਰਿਹਾ, ਦੌੜ ਰਹੇ ਜਿਹੜੇ ਪੁਰਾਣੇ ਗਏ ਹੋਏ ਆ, ਜਿਨ੍ਹਾਂ ਦੀ ਦੂਜੀ ਪੀੜ੍ਹੀ ਆ ਗਈ, ਉਹ ਲੋਕ ਠੀਕ ਹੈ, ਮਾੜੇ ਮੋਟੇ ਸੈੱਟ ਹੋ ਗਏ, ਉਹ ਕਿਤੇ ਵੀ ਸੈੱਟ ਹੋ ਜਾਓਗੇ ਤੁਸੀਂ ਜਿੱਥੇ ਦੂਜੀ ਪੀੜ੍ਹੀ ਆ ਗਈ।
ਜੀ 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 ਬਹੁਤ ਬਹੁਤ ਧੰਨਵਾਦ ਖੰਨਾ ਸਾਹਿਬ ਤੁਹਾਡਾ।
Thank you
Khanna ਸਾਹਿਬ, ਇੱਕ ਚੀਜ਼ ਹੋਰ ਤੁਹਾਡੇ ਨਾਲ ਪੁੱਛਣੀ ਚਾਹੁੰਦੇ ਹਾਂ, ਇਹ ਔਨ we without record ਬੰਦ ਕਰਤੀ ਆਪਾਂ ਨੇ।
ਜੀ। ਜੀ
ਹੁਣ ਤੁਸੀਂ ਡੇਰਾਬੱਸੀ ਕਦੋਂ ਆਓਗੇ? ਆਪਾਂ ਤੁਹਾਡਾ ਇੱਕ ਵਾਰ ਡੇਰਾਬੱਸੀ ਕਹਿ ਵੀ ਨਾਲ ਖੜੇ ਹੋ ਕੇ ਤੁਹਾਡਾ ਬਿਆਨ ਚਲਾਉਣਾ ਇੱਕ ਵਾਰ, ਤੇ ਤੁਸੀਂ ਡੇਰਾਬੱਸੀ ਆਓਗੇ ਅੱਜ?
ਮੈਂ ਡੇਰਾ ਬੱਸੀ ਹੁਣ ਆਫਿਸ ਪਹੁੰਚ ਗਿਆ ਜੀ ਆਪਣੇ ਇੱਥੇ ਜੀਰਕਪੁਰ ਵਾਲੇ 'ਚ।
ਨਹੀਂ, ਡੇਰਾਬੱਸੀ ਅੱਜ ਆਓਗੇ?
ਡੇਰਾ ਬੱਸੀ ਵਾਲੀ ਸਾਈਡ ਚੱਕਰ ਲੱਗਿਆ ਤੇ ਦੇਖਦਾ ਜੀ, ਫਿਲਹਾਲ ਪ੍ਰੋਗਰਾਮ ਤਾਂ ਇੱਥੇ ਦਫ਼ਤਰ ਦਾ ਹੀ ਰੱਖਿਆ ਹੋਇਆ।
ਦਫ਼ਤਰ ਰੱਖਣਾ ਸਾਹਿਬ, ਸਾਨੂੰ ਟਾਈਮ ਦਿਓ ਸਾਡੇ ਚੈਨਲ ਵਾਸਤੇ, ਆਪਾਂ ਤੁਹਾਡਾ ਬਾਈਟ, ਪ੍ਰੋਪਰ ਬਾਈਟ ਲੈਣੀ। ਚਲੋ ਫੋਨ ਤੇ ਹੋਈ, ਪ੍ਰੋਪਰ ਬਾਈਟ ਵੀ ਲੈਣੀ। ਟਾਈਮ ਦਿਓ ਸਾਨੂੰ, ਕਦੋਂ ਆਈਏ ਆਪਾਂ ਤੁਹਾਡੇ ਕੋਲ?
ਸਰ ਮੈਂ ਨਾ ਪ੍ਰੋਪਰ ਟਾਈਮ ਵਾਸਤੇ ਮੈਨੂੰ ਥੋੜ੍ਹਾ ਟਾਈਮ ਚਾਹੀਦਾ ਹੋਏਗਾ, ਕਿਉਂਕਿ ਹਜੇ ਮੈਂ ਇੱਥੇ ਪਹੁੰਚਿਆ, ਮੈਂ ਉਹਨੂੰ ਰੂਪ ਰੇਖਾ ਇੱਥੇ ਕੀ ਬਣਦੀ।
ਅੱਜ ਨਹੀਂ, ਕੱਲ੍ਹ ਦੇ ਦਿਓ, ਕੱਲ੍ਹ ਦੇ ਦਿਓ।
ਹਾਂ ਕੱਲ੍ਹ ਤਾਂ ਮਿਲ ਹੀ ਜਾ, ਅੱਜ ਹੀ ਮਿਲ ਜਾਂਗੇ ਉੱਥੇ ਜੀਰਕਪੁਰ, ਇੱਥੇ ਨਹੀਂ ਮਿਲੂੰਗਾ, ਦੂਜੇ ਆਪਣੇ ਪ੍ਰੋਜੈਕਟ 'ਤੇ ਮਿਲ ਜਾਵਾਂਗਾ।
ਚਲੋ ਪ੍ਰੋਜੈਕਟ ਤੁਹਾਨੂੰ ਆਪਾਂ ਫਿਰ ਆਪਾਂ ਤਿੰਨ ਚਾਰ ਵਜੇ ਫਿਰ ਕਰਦੇ ਹਾਂ ਫੋਨ।
ਹਾਂਜੀ ਹਾਂਜੀ ਠੀਕ ਠੀਕ।
thank you ਜੀ, thank you.